ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਪ ਅਤੇ ਕਾਂਗਰਸ ਦੇ ਚੰਡੀਗੜ੍ਹ ਮੇਅਰ ਚੋਣਾਂ ਦੇ ਗੱਠਜੋੜ ਨੂੰ ਲੈ ਕੇ ਇਸ ਵਕਤ ਸਥਿਤੀ ਸਪਸ਼ਟ ਹੋ ਚੁੱਕੀ ਹੈ। ਆਪ ਦੇ ਇੰਚਾਰਜ ਜਰਨੈਲ ਸਿੰਘ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਸਾਰੀ ਸਥਿਤੀ ਉਹਨਾਂ ਦੇ ਵੱਲੋਂ ਸਪਸ਼ਟ ਕਰ ਦਿੱਤੀ ਗਈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਇਕੱਲਿਆਂ ਲੜੇਗੀ ਤੇ ਨਾਲ ਉਹਨਾਂ ਇਹ ਵੀ ਕਿਹਾ ਕਿ ਜਦੋਂ ਕਿ ਕਾਂਗਰਸ ਅਤੇ ਭਾਜਪਾ ਆਪਣਾ ਗੱਠਜੋੜ ਜਾਰੀ ਰੱਖਣਗੇ, ਯਾਨੀ ਕਿ ਇੱਕ ਤਰੀਕੇ ਨਾਲ ਉਹਨਾਂ ਨੇ ਇਹ ਐਲਾਨ ਕੀਤਾ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਮੇਅਰ ਦੀ ਚੋਣ ਇਕੱਲਿਆਂ ਲੜੇਗੀ ਤੇ ਨਾਲ ਦੀ ਨਾਲ ਕਾਂਗਰਸ ਅਤੇ ਬੀਜੇਪੀ ਦੇ ਉੱਪਰ ਉਹਨਾਂ ਦੇ ਵੱਲੋਂ ਤੰਜ ਕੱਸਿਆ ਗਿਆ। ਇੱਕ ਤਰੀਕੇ ਦੇ ਨਾਲ ਕਿਹਾ ਗਿਆ ਕਿ ਇਹ ਗੱਠਜੋੜ ਜਾਰੀ ਰੱਖਣਗੇ। ਸਥਿਤੀ ਸਪਸ਼ਟ ਹੋ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਵਿੱਚ ਮੇਅਰ ਚੋਣਾਂ ਦੇ ਲਈ ਕਿਸੇ ਦੇ ਨਾਲ ਵੀ ਗੱਠਜੋੜ ਨਹੀਂ ਕਰੇਗੀ। ਹਾਲਾਂਕਿ ਜੇਕਰ ਲੰਘੇ ਵਰੇ ਪਿਛਲੇ ਸਾਲ ਦੀ ਗੱਲ ਕਰੀਏ ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਗੱਠਜੋੜ ਦੇ ਨਾਲ ਇਹ ਚੋਣਾਂ ਲੜੀਆਂ ਸੀ ਤੇ ਇਹਨਾਂ ਚੋਣਾਂ ਦੇ ਵਿੱਚ ਇੱਕ ਵਿਵਾਦ ਵੀ ਦੇਖਣ ਨੂੰ ਮਿਲਿਆ ਸੀ ਕਿ ਜਿਸ ਵਕਤ ਇੱਕ ਸੀਸੀਟੀਵੀ ਸਾਹਮਣੇ ਆਈ ਸੀ ਕਿ ਚੋਣ ਕਮਿਸ਼ਨਰ ਨੇ ਜਿਹੜੇ ਚੋਣ ਅਫਸਰ ਆ ਕੇ ਕਿਸ ਤਰੀਕੇ ਜਿਹੜਾ ਇੱਕ ਤੋਂ ਜਿਹੜਾ ਦੂਜੇ ਦੇ ਵਿੱਚ ਚਿੱਠੀ ਰੱਖ ਦਿੰਦੇ ਨੇ ਤੇ ਉਸ ਤੋਂ ਬਾਅਦ ਫਿਰ ਮੁੜ ਤੋਂ ਕਾਊਂਟਿੰਗ ਹੁੰਦੀ ਹੈ, ਯਾਨੀ ਕਿ ਵੱਡਾ ਬਵਾਲ ਖੜਾ ਹੁੰਦਾ। ਪਰ ਇਸ ਵਕਤ ਵੱਡੀ ਖਬਰ ਆ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਮੇਅਰ ਦੀਆਂ ਜਿਹੜੀਆਂ ਚੋਣਾਂ ਨੇ ਉਹ ਇਕੱਲਿਆਂ ਲੜੇਗੀ। ਆਪ ਦੇ ਇੰਚਾਰਜ ਨੇ ਜਿਹੜੇ ਜਰਨੈਲ ਸਿੰਘ, ਉਹਨਾਂ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਅਤੇ ਨਾਲ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ, ਜਿਸ ਦੇ ਵਿੱਚ ਆਪ ਦੇ ਮੇਅਰ ਦੇ ਅਹੁਦੇ ਦੇ ਲਈ ਜਿਹੜੇ ਯੁਗੇਸ਼ ਢੀਂਗਰਾ ਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਦੇ ਲਈ ਮੁਨਵਰ ਖਾਨ ਅਤੇ ਡਿਪਟੀ ਮੇਅਰ ਮੇਅਰ ਦੇ ਅਹੁਦੇ ਦੇ ਲਈ ਜਸਵਿੰਦਰ ਕੌਰ ਦਾ ਨਾਮ ਐਲਾਨਿਆ। ਤੇ ਉਧਰਲੇ ਪਾਸੇ ਕਾਂਗਰਸ ਨੇ ਵੀ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ, ਜਿਸ ਦੇ ਵਿੱਚ ਮੇਅਰ ਦੀ ਕੁਰਸੀ ਦੇ ਲਈ ਗੁਰਪ੍ਰੀਤ ਗਾਬੀ ਨੂੰ ਉਮੀਦਵਾਰ ਐਲਾਨਿਆ, ਸੀਨੀਅਰ ਡਿਪਟੀ ਮੇਅਰ ਦੇ ਲਈ ਸਚਿਨ ਗਾਲਿਬ ਅਤੇ ਡਿਪਟੀ ਮੇਅਰ ਦੇ ਲਈ ਨਿਰਮਲਾ ਦੇਵੀ ਉਤਾਰੇ ਨੇ ਮੈਦਾਨ ਦੇ ਵਿੱਚ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ ਸਾਲ ਜੋ ਚੋਣਾਂ ਦੇ ਵਿੱਚ, ਮੇਅਰ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗੱਠਜੋੜ ਹੋਇਆ ਸੀ, ਪਰ ਇਸ ਵਕਤ ਐਨ ਚੋਣਾਂ ਦੇ ਮੌਕੇ ਦੇ ਉੱਪਰ ਆ ਕੇ ਅੱਜ ਨੋਮੀਨੇਸ਼ਨ ਭਰੀ ਜਾ ਰਹੀ ਹੈ ਤੇ ਇਹ ਕਲੀਅਰ ਕਰ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਅਲੱਗ-ਅਲੱਗ ਵੱਖਰੇ ਵੱਖਰੇ ਜਿਹੜੇ ਚੋਣਾਂ ਲੜਨਗੇ, ਕਿਉਂਕਿ ਸਾਲ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਜੇਕਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਕਰਦੇ ਤੇ ਉਸ ਦੇ ਨਾਲ ਵੀਹ ਸੌ ਸਤਾਈ ਦੇ ਵਿੱਚ ਜਿਹੜੀ ਚੋਣ ਹੋਣੀ ਆ ਉਹ ਪ੍ਰਭਾਵਿਤ ਹੋ ਸਕਦੀ ਸੀ, ਜਿਹੜਾ ਕੇਡਰ ਆ ਉਹ ਪ੍ਰਭਾਵਿਤ ਹੋ ਸਕਦਾ ਸੀ, ਵੋਟਰ ਪ੍ਰਭਾਵਿਤ ਹੋ ਸਕਦੇ ਸੀ। ਤੇ ਇਸ ਕਰਕੇ ਇਸ ਵਕਤ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਇਕੱਲਿਆਂ ਲੜਨ ਜਾ ਰਹੀ ਹੈ।